ਪੰਜਾਬ ਰੋਡਵੇਜ਼ ਅਤੇ ਪਨਬਸ ਦੇ ਕੋਂਟਰੈਕਟ ਵਰਕਰਾਂ ਨੇ ਡੇਰਾ ਬਾਬਾ ਨਾਨਕ ਵਿਖੇ ਆਮ ਆਦਮੀ ਪਾਰਟੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਹੈ ਤੇ ਪ੍ਰਦਰਸ਼ਨ ਤੋਂ ਬਾਅਦ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਮਿਲੇ ਤੇ ਸੁਖਜਿੰਦਰ ਰੰਧਾਵਾ ਨੇ ਉਹਨਾਂ ਦੇ ਨਾਲ ਲੰਬੀ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਸਮੱਸਿਆਵਾਂ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਸੂਬਾ ਸਰਕਾਰ ਹੀ ਹੈ। ਸੁਖੀ ਰੰਧਾਵਾ ਨੇ ਗੱਲਬਾਤ ਦੌਰਾਨ ਕਿਹਾ ਹੈ ਕਿ ਸਰਕਾਰਾਂ ਨੂੰ ਇਹ ਸਮਝਣਾ ਪਵੇਗਾ ਕਿ ਮੁਲਾਜ਼ਮਾਂ ਦੀਆਂ ਠੇਕੇ ਤੇ ਭਰਤੀਆਂ ਕਿਸੇ ਲਈ ਵੀ ਫਾਇਦੇਮੰਦ ਸਾਬਿਤ ਨਹੀਂ ਹੋ ਸਕਦੀਆਂ ਤੇ ਕਾਂਗਰਸ ਸਰਕਾਰ ਰਹਿੰਦੀ ਤਾਂ ਕੰਟਰੈਕਟ ਵਰਕਰਾਂ ਦਾ ਜਿਹੜਾ ਹੈ ਤਮਾਮ ਮੁਸ਼ਕਿਲਾਂ ਜਿਹੜੀਆਂ ਨੇ ਉਹ ਹੱਲ ਹੋ ਜਾਣੀਆਂ ਸੀ ਤੇ ਰਾਜਾ ਵੜਿੰਗ ਨੂੰ ਥੋੜਾ ਸਮਾਂ ਮਿਲਿਆ ਤੇ ਉਹਨਾਂ ਨੇ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਸਰਕਾਰ ਜਿਹੜੀ ਹੈ ਉਹ ਬਦਲ ਗਈ। ਫਿਰ ਵੀ ਉਹਨਾਂ ਦੀ ਕੋਸ਼ਿਸ਼ ਸਦਕਾ ਰੋਡਵੇਜ਼ ਘਾਟਾ ਕਵਰ ਕਰਕੇ ਮੁਨਾਫੇ ਦੀ ਰਾਹ ਤੇ ਤੁਰ ਪਈ ਸੀ। ਤੇ ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਨਿੱਜੀ ਟਰਾਂਸਪੋਰਟਰਾਂ ਦਾ ਰਾਜ ਨਹੀਂ ਮੁੱਕਦਾ, ਉਦੋਂ ਤੱਕ ਰੋਡਵੇਜ਼ ਅਤੇ ਪਨਬਸ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਸਕਦਾ। ਨਾਲ ਹੀ ਭਰੋਸਾ ਦਿਵਾਇਆ ਉਹਨਾਂ ਨੇ ਕਿ ਉਹ ਜਿੱਥੋਂ ਤੱਕ ਹੋ ਸਕਿਆ ਕੰਟਰੈਕਟ ਵਰਕਰਾਂ ਦੀਆਂ ਸਮੱਸਿਆਵਾਂ ਸੁਲਝਾਉਣ ਵਿੱਚ ਉਹਨਾਂ ਦਾ ਸਾਥ ਦੇਣਗੇ ਤੇ ਇਸ ਮੌਕੇ ਕੰਟਰੈਕਟ ਵਰਕਰਾਂ ਵੱਲੋਂ ਸੁਖੀ ਰੰਧਾਵਾ ਨੂੰ ਮੰਗ ਪੱਤਰ ਵੀ ਜਿਹੜਾ ਹੈ ਉਹ ਸੌਂਪਿਆ ਗਿਆ ਹੈ।
ਜੀਤ ਭੁੱਲਰ ਨੇ ਬਿਠਾ ਕੇ ਇਹੋ ਗੱਲ ਕਹੀ ਵੀ ਜਦੋਂ ਮੈਂ ਆ ਗਿਆ ਨਾ ਤਾਂ ਆਉਂਦਿਆਂ ਸਾਰ ਹੀ ਤੁਹਾਡਾ ਮਸਲਾ ਹੱਲ ਹੋਊਗਾ। ਉਹਦੇ ਲਾਲਸਾ 'ਚ ਅਸੀਂ ਇਹੋ ਜਿਹੇ ਡੁੱਬੇ ਪਏ ਦਾ।
ਇੱਕ ਮਿੰਟ ਸੁਣ ਲਾ। ਮੈਂ ਯਾਰ ਮਾਰਕਫੈੱਡ ਦਾ 800 ਕਰੋੜ ਕਰਜ਼ਾ ਲਾਹ ਦਿੱਤਾ, ਤੁਹਾਡਾ ਨਹੀਂ ਲਾਹ ਸਕਦਾ?
ਹਾਂਜੀ, ਹਾਂਜੀ। ਇਹ ਤਾਂ ਚਾਹੋ ਨਹੀਂ, ਕੀ ਨਹੀਂ ਹੁੰਦਾ।
ਇਹ ਜੇ ਚਾਹੁਣਾ ਚਾਹੀਦੇ ਹੁੰਦਾ ਹਰਿਆਣਾ ਚੌਂ ਮਹਿਕਮਿਆਂ ਨੂੰ ਤਨਖਾਹ ਦਿੰਦਾ, ਅਸੀਂ ਵੀ ਦੇ ਸਕਦੇ ਹਾਂ ਜੀ।
ਮੈਂ ਕਿਹਾ ਮਾਰਕਫੈੱਡ ਦਾ 800 ਕਰੋੜ ਦਾ ਕਰਜ਼ਾ ਸੀ, ਮੈਂ 4 ਸਾਲਾਂ 'ਚ 800 ਕਰੋੜ ਦਾ ਕਰਜ਼ਾ ਲਾਹ ਕੇ ਮੈਂ ਜ਼ੀਰੋ ਤੇ ਕਰ ਦਿੱਤਾ ਸੀ।
ਪਰ ਜੇ ਹਰਿਆਣਾ ਦੇਣ ਡਈ ਹੈ ਨਾ।
ਬੀਬੀਆਂ ਵੀ ਕਿਹੜੀਆਂ ਧਰਨੇ ਤੇ ਬੈਠੀਆਂ ਸੀ, ਉਹਨਾਂ ਨੂੰ ਵੀ ਵੇਲੋ ਫ੍ਰੀ ਕਰਤਾ ਤੇ ਜਿਹੜੇ ਡਏ ਆ ਗੱਡੀਆਂ ਚਲਾਉਣ ਧੁੰਦਾਂ ਦੇ ਵਿੱਚ, ਉਹਨਾਂ ਦਾ ਕੁਝ ਵੀ ਨਹੀਂ ਆ।
ਬੀਬੀਆਂ ਕਿਹੜੀਆਂ?
15-15 ਸਾਲ ਜਿਹੜੀਆਂ ਬੀਬੀਆਂ ਫ੍ਰੀ ਕੀਤੀਆਂ।
ਬੀਬੀਆਂ ਜਿਹੜੀਆਂ ਜਾਂਦੀਆਂ।
ਪੈਣ ਡੀਆਂ, ਘਰੋਂ ਜਾਣਾ ਪਤਾ ਹੀ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ, ਇਹੋ ਜਿਹੇ।
ਜਿਹੜੀਆਂ ਲੇਡੀਜ਼ ਫ੍ਰੀ ਆ, ਸਾਡੇ ਲਈ ਕਦੀ।
ਬਸ ਕਰੂੰਗਾ, ਇਹ ਕਰੂੰਗਾ। ਤੁਹਾਨੂੰ ਮੇਰੀ ਆਦਤ ਦਾ ਪਤਾ, ਜੇ ਨਾ ਹੁੰਦਾ ਤੇ ਭਾਵੇਂ ਮੈਨੂੰ ਵੇਖੋ, ਮੇਰਾ ਪਤਾ ਕਿ ਮੈਂ ਸੱਚ ਬੋਲਦਾ ਹੁੰਦਾ, ਮੈਂ ਤੁਹਾਡੇ ਬੋਲ ਜਾਣੇ, ਭਾਵੇਂ ਮੁਰਦਾਬਾਦ ਵੀ ਮੇਰਾ ਕਰੀ ਜਾਂਦੇ, ਮੈਂ ਕਹਿਣਾ ਯਾਰ ਆਹ ਕੰਮ ਨਹੀਂ ਹੋਣਾ।
ਪਤਾ ਸਾਹਿਬ ਬਹਾਦਰ। ਸਾਨੂੰ ਪਤਾ।
ਠੀਕ ਹੈ ਕਿ ਨਹੀਂ? ਜਿਹੜਾ ਕੰਮ ਹੋਣ ਵਾਲਾ ਉਹ ਮੈਂ ਕਿਹਾ ਕਿ ਇਹ ਕਰਨਾ ਪੈਣਾ।
ਬੇਨਤੀ ਆ ਵੀ ਆ ਚੇਤੇ
ਨਹੀਂ, ਇੱਕ ਯਾਰ
ਜਿਹੜਾ ਕਮਾਊ ਮਹਿਕਮਾ ਵਾ,
ਕਮਾਊ ਨੂੰ ਛੱਡ ਯਾਰ, ਤੁਹਾਡਾ ਰਾਈਟ ਬਣਦਾ ਹੁਣ।
ਚਲੋ 15-15 ਸਾਲ ਹੋ ਗਏ।
ਸਾਰੇ ਕਮਾਊ ਮਹਿਕਮੇ ਨੇ।
ਵਿਆਹੁਣ ਵਾਲੇ ਹੋ ਗਏ ਹੁਣ ਗਾਂਹ।
ਸਾਰੇ ਕਮਾਊ ਮਹਿਕਮੇ ਨੇ।
ਹਾਂਜੀ, ਹਾਂਜੀ।
ਸਰ, ਮੇਨ ਗੱਲ ਇਹ ਵੀ ਜੇ ਸਾਡਾ ਕੋਈ ਬੰਦਾ ਡੈਥ ਹੋਈ ਸੀ, ਉਹਨੂੰ ਮਗਰੋਂ ਮਿਲਦਾ ਹੀ ਕੱਖ ਨਹੀਂ।
ਆਸਿਆ ਸਾਹਿਬ, ਤਾਂ ਤੁਹਾਡੀ ਬਹੁਤ ਫਾਈਨ, ਤੁਹਾਡਾ ਬਹੁਤ ਵਧੀਆ ਲੱਗ ਰਿਹਾ ਵਰਕਸ਼ਾਪ ਦੇ ਆ। ਬਾਕੀ ਚਲੋ ਮਹਾਰਾਜ ਤੁਹਾਡੀ ਵੀ ਬਣੇ ਕੰਮ।
ਚੰਗਾ। ਤੇ ਉਦੋਂ ਤਾਂ ਅਸੀਂ ਕੱਢ ਦੇਣ ਲੱਗੇ ਹਾਂ ਕਿ ਜੇ ਉਹ ਸਾਡਾ ਬੰਦਾ ਨਾ ਹੁੰਦਾ, ਆਪਣਾ ਉਹ ਸਾਡਾ ਫਾਈਨਾਂਸ ਮਿਨਿਸਟਰ ਨਾ ਹੁੰਦਾ, ਉਦੋਂ ਤੇ ਨਿਕਲ ਗਿਆ ਸੀ ਹੱਲ। ਮੈਂ ਉਹ ਲੈ ਕੇ ਬਹਿ ਗਿਆ, ਨਹੀਂ ਤੇ ਅਸੀਂ ਤੇ ਤੁਹਾਡਾ ਹੱਲ ਕੱਢ ਦਿੱਤਾ ਸੀ।
ਹੁਣ ਉਹ ਉਧਰ ਮਾਰ ਕੇ ਛੜੱਪਾ ਚੱਲ ਗਿਆ, ਸਾਡੇ ਬੇੜੀ ਨੂੰ ਵੱਟੇ ਪਾ ਗਿਆ। ਤੁਸੀਂ ਤੇ
ਆਊਟਸੋਰਸਿੰਗ ਵਾਲਾ ਚਲੋ ਹੈਗਾ, ਜਿਹੜੇ ਕਨੈਕਟ ਵਾਲੇ ਪੇਪਰ ਦੇ ਕੇ ਹੋਏ, ਉਹਨਾਂ ਦਾ ਵੀ ਨਹੀਂ ਕੁਝ ਕਰਨ ਡਏ। ਜਿਹੜੇ ਕਨੈਕਟ ਵਾਲੇ ਹੋਏ ਨੇ, ਸਾਰਾ ਪ੍ਰੋਸੈਸ ਪ੍ਰੋਸੀਜਰ ਕਰਕੇ।
ਉਹ ਨਾ ਉਦੋਂ ਮੈਂ ਵੀ ਮੀਟਿੰਗ 'ਚ ਬੈਠਾ ਸੀ। ਜਦੋਂ ਤੁਹਾਡੀ ਬੈਠੀ ਸੀ, ਉਦੋਂ ਅਸੀਂ ਤੇ ਕਿਹਾ ਸੀ ਕਿ ਇਹਨਾਂ ਨੂੰ ਕਰ ਦਿਓ।
ਕਿ ਜਿਨ੍ਹਾਂ ਜਿਨ੍ਹਾਂ ਦੇ 10-10 ਸਾਲ ਹੋ ਗਏ, ਉਹਨਾਂ ਨੂੰ ਪਰਮਾਨੈਂਟ ਕਰ ਦਿਓ। ਅਸੀਂ ਤੇ ਕਰ ਦਿੱਤਾ ਸੀ, ਪਰ ਉਹ ਮੰਤਰੀ ਜੀ ਸਾਡਾ ਵੀ ਨਾਸ ਪੁੱਟ ਗਿਆ, ਆਪਣਾ ਵੀ
ਪੁੱਟ ਗਿਆ ਤੇ ਆਪ ਉਧਰ ਨੂੰ ਚਲ ਗਿਆ। ਹੁਣ ਵੀ ਕੁਛ
ਸਾਡਾ ਸਾਰੀ ਉਮਰ ਦਾ ਹੀ ਪੁੱਟ ਗਿਆ।
ਸਾਡਾ ਸਾਰੀ ਉਮਰ ਦਾ।
ਸਾਡੇ 5 ਸਾਲ ਫੇਰ ਮਰ ਗਏ ਅਗਲੇ
ਹੁਣ 14 ਦਾ 15-15 ਸਾਲ ਹੋ ਗਏ ਜੀ ਸਾਨੂੰ, ਵੇਖ ਲਓ ਇਦਾਂ ਹੀ ਆ ਸਾਰਾ ਕੁਝ।
ਉਹ ਅਸੀਂ ਤੇ ਵਿੱਚ ਬੜਾ ਕਲੀਅਰ ਕੱਟ ਪੁਰਾਣਾ ਆਰਡਰ ਪੜ੍ਹ ਕੇ ਵੇਖੋ, ਉਹ ਗੱਡੀਆਂ ਸਾਈਡ ਤੇ ਕਰਵਾ ਲਓ। ਇਹ ਤੁਸੀਂ ਪੜ੍ਹ ਕੇ ਵੇਖੋ ਜਿਹੜਾ ਕਰਕੇ ਗਏ। ਅਸੀਂ ਕਹਿ ਕੇ 7-10 ਸਾਲ ਵਾਲਾ।
ਟਰਾਂਸਪੋਰਟ ਮੰਤਰੀ ਬੜਾ ਨਿਕੰਮਾ ਬਣਾਤਾ ਸਾਹਿਬ ਬਹਾਦਰ ਨੇ।
ਉਹ ਮੈਨੂੰ ਇਹਨਾਂ ਮੈਂ ਮੰਗਿਆ ਸੀ, ਮੈਨੂੰ ਇਹਨਾਂ ਦਿੱਤਾ ਨਹੀਂ। ਮੈਂ ਤੁਹਾਡਾ ਸਵਾਰ ਜਾਣਾ ਸੀ। ਮੈਂ ਕਿਹਾ ਮੇਰੇ ਕੋਲ ਜੇਲ੍ਹ ਲੈ ਲਓ, ਮੈਨੂੰ ਟਰਾਂਸਪੋਰਟ ਦੇ ਦਿਓ। ਇੱਕੋ ਜਿਹੇ ਨੇ, ਜੇਲ੍ਹ ਵੀ ਤੇ ਟਰਾਂਸਪੋਰਟ ਇੱਕੋ ਜਿਹੀ। ਠੀਕ ਹੈ। ਮੈਂ ਹੈਂ?
ਸਾਡੇ ਘਰੇ ਆਈ ਨਹੀਂ ਗੱਲ। ਤੁਹਾਡੇ ਕੋਲ ਆਂਦਾ ਤੇ ਘਰੇ ਗੱਲ
ਕਰਾ ਹੀ ਲੈਣਾ ਤੁਹਾਡੇ ਕੋਲ, ਜਿੱਦ ਕਰਕੇ ਕਰਾ ਲੈਣਾ।
ਚਲੋ ਕੋਈ ਨਹੀਂ, ਹੁਣ ਕਿਹੜੀ
ਨਹੀਂ, ਵੜਿੰਗ ਸਾਹਿਬ ਆਏ ਸੀ, ਪਰ ਉਹਨਾਂ ਟਾਈਮ ਥੋੜਾ ਮਿਲਿਆ।
ਬਹੁਤ ਟਾਈਮ ਥੋੜਾ।
ਹਾਂਜੀ, ਟਾਈਮ ਉਹਨਾਂ ਨੇ ਕੀਤਾ ਵੈਸੇ ਜਿੰਨਾ ਕਰ ਸਕਦੇ ਸੀ, ਪਰ ਟਾਈਮ ਥੋੜਾ ਸੀ ਉਦੋਂ।
ਜਿੰਨਾ ਕੁ ਸੀਗਾ ਵਧੀਆ ਕੀਤਾ।
ਵਧੀਆ ਕੀਤਾ ਉਹਨਾਂ ਨੇ।
ਐਵੇਂ ਕਿਸੇ ਦਾ ਕੀਤੇ ਦਾ ਗੁਣ ਜਿਹੜਾ ਉਹ।
ਟਰਾਂਸਪੋਰਟ ਪ੍ਰੋਫਿਟ ਤੇ ਆ ਗਈ ਆ।
ਹਾਂਜੀ ਹਾਂਜੀ।
850 ਬੱਸ ਜਿਹੜੀ ਪਾਈ ਨਾ ਜੀ, ਉਹਦੇ ਨਾਲ ਲੋਕਾਂ ਨੂੰ ਵੀ ਫਾਇਦਾ ਹੋਇਆ।
ਤੂੰ ਫਿਕਰ ਨਾ ਕਰੋ, ਕਰਾਂਗੇ।
ਇੱਕ ਬੱਸ ਨਹੀਂ ਪਾਈ।
ਕਿਰਾਇਆ ਵਧਣ ਆਈ ਆ ਕੋਈ ਜਿਹੜਾ ਫ੍ਰੀ ਸਫ਼ਰ ਤੇ ਪੈਸੇ ਗਵਰਨਮੈਂਟ ਦੇਣ ਦੀ, ਉਹਦੇ ਕਰਕੇ ਆਈ ਹੈ।
ਨਹੀਂ, ਚਲੋ ਯਾਰ ਫ੍ਰੀ ਚ ਵੀ ਆਵੇ, ਜੇ ਪ੍ਰਾਈਵੇਟ ਬੱਸਾਂ ਆਉਂਦੀਆਂ ਨੇ ਤੇ ਇਹਨਾਂ ਤੇ ਤੁਹਾਡੇ ਤੇ ਫੇਸ ਕਰਨਾ ਪੈਣਾ।
ਹਾਂਜੀ ਹਾਂ
ਬਿਲਕੁਲ, ਵਿਸ਼ਵਾਸ ਕਰਨਾ।
ਵਿਸ਼ਵਾਸ ਕਰਨਾ ਪੈਣਾ, ਉਦਾਂ ਨਹੀਂ, ਉਦਾਂ ਗੱਲ ਨਹੀਂ ਬਣਨੀ।
ਨਹੀਂ, ਜੋ ਇਹਨਾਂ ਕਿਹਾ ਨਾ 1% ਨਹੀਂ ਉਤਰੇ।
ਸਾਰਾ ਝੂਠ ਬੋਲਿਆ ਜੀ।
ਇਹ ਆ ਵੀ
ਉਹ ਯਾਰ ਇਹ ਉਤਰਿਆ ਕਦ ਤੇ ਆ? ਇਹਨਾਂ ਵਿਆਹ ਕਰਵਾਉਣ ਤੋਂ ਸਿਵਾਏ ਹੋਰ ਕੰਮ ਕੀ ਕੀਤਾ?
ਨਹੀਂ, ਇੱਕ ਦਾਰੂ ਵੀ ਪੀਤੀ ਜੀ।
ਢਾਈ ਲਾਈ ਆ ਪੂਰੇ ਪੰਜਾਬ ਨੂੰ।
ਨਹੀਂ, ਇਹਨੂੰ ਕਰਾਂਗੇ। ਵੇਖੋ, ਹੈ ਨਹੀਂ ਨਹੀਂ, ਕਰ ਲਿਓ ਤਾਂ ਇਦਾਂ ਹੀ।
ਮਾਈਕ ਹੈਗਾ ਬੋਲਣ ਵਾਲਾ?
ਵੇਖੋ, ਇੱਕ ਚੀਜ਼ ਤੇ ਮੈਂ ਦੱਸਦਾ ਕਿ ਸਾਨੂੰ ਕਰਨਾ ਹੀ ਪੈਣਾ, ਇਹ ਕੰਮ ਨਹੀਂ ਚੱਲਣਾ। ਜੇ ਐਡਹੌਕਿਜ਼ਮ ਚੱਲੇਗਾ, ਸਰਕਾਰਾਂ ਨਹੀਂ ਚੱਲਣਗੀਆਂ।
ਹਾਂਜੀ ਹਾਂਜੀ।
ਤੇ ਜੇ ਪ੍ਰਮਾਤਮਾ ਨੇ ਦਿੱਤੀ ਤੇ ਫੇਰ ਤੇ ਮੈਂ ਤੇ ਕਰੂੰਗਾ।
ਰੰਧਾਵਾ ਸਾਹਿਬ, ਇੱਕ ਵੇਖੋ, ਹਿਮਾਚਲ, ਹਰਿਆਣਾ, ਉੱਥੇ ਸਾਰੇ ਰੂਲ ਬਣੇ, ਇੱਥੇ ਪੰਜਾਬ 'ਚ ਕਿਉਂ ਨਹੀਂ ਬਾਰੇ? ਪੰਜਾਬ ਨਾਲ ਕਿਉਂ ਵਿਤਕਰਾ?
ਇਹ ਤੇ ਤੁਹਾਨੂੰ ਪਤਾ ਹੀ, ਤੁਹਾਨੂੰ ਪਤਾ ਵਿਤਕਰਾ ਕੀ ਆ।
ਹਾਂਜੀ।
ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਉਦਣ ਵਿਤਕਰਾ ਹਟਣਾ ਜਿਸ ਦਿਨ ਸਰਕਾਰ ਟਰਾਂਸਪੋਰਟਰਾਂ ਦੀ ਬਜਾਏ ਪੰਜਾਬ ਦੀ ਹੋਏਗੀ।
ਬਿਲਕੁਲ।
ਉਦੋਂ ਤੁਹਾਡਾ ਹੱਲ ਨਿਕਲਣਾ, ਇੱਕ ਦਿਨ ਚ ਹੱਲ ਨਿਕਲਣਾ।
ਹੁਣ ਅਗਲੀ ਚ ਕਰ ਲਿਓ 27 ਵਾਲੀ ਚ ਹੁਣ।
ਹਾਂਜੀ ਹਾਂਜੀ, ਆ ਜਾਣਾ ਟਾਈਮ ਆਪਣਾ ਹੀ ਹੁਣ।
ਮੈਂ ਤੁਸੀਂ ਫਿਕਰ ਨਾ ਕਰੋ, ਕਰਾਂਗੇ।
ਅੱਜ ਪਿੰਡ ਹੈ ਜੀ, ਅਸੀਂ ਹੁਣ ਫਿਰ ਆਹ ਕਰ ਆਈਏ ਸਾਡੇ ਕੋਲ ਬਾਕੀ ਸਾਰੇ।